ਅਛੇ ਤਾਂ ਕੁਝ ਫੀਲ ਹੀ ਨਹੀਂ ਹੋ ਰਿਹਾ ਕਿ ਕੀ ਹੋਇਆ ਪਤਾ ਹੀ ਨਹੀਂ ਚੱਲ ਰਿਹਾ ਹਜੇ ਤਾਂ ਕਹਲੇ ਥੋੜਾ ਜਿਹਾ ਟਾਈਮ ਲੱਗੇਗਾ ਸਿੰਕ ਇਨ ਕਰਨ ਨੂੰ ਫੀਲ ਕਰਨ ਨੂੰ ਚੀਜ਼ਾਂ ਨੂੰ ਬਟ ਐਦਾਂ ਹੋਰ ਜ਼ਰੂਰ ਹੈ ਕਿ ਇੱਕ ਬਹੁਤ ਵੱਡਾ ਚੀਜ਼ ਹੈ ਉਹ ਕੰਪਲੀਸ਼ ਹੋ ਗਈ ਹੈ ਤਾਂ ਇੱਕ ਪੀਸਫੁਲ ਜਿਹੀ ਫੀਲਿੰਗ ਆ ਰਹੀ ਹੈ ਕਿੰਨਾ ਰੈਂਕ ਆਇਆ ਤੁਹਾਡਾ ਮੇਰਾ 147ਵਾਂ ਰੈਂਕ ਆਇਆ ਹਾਂਜੀ ਆਲ ਇੰਡੀਆ ਦੇ ਵਿੱਚ ਤੇ ਕਿੰਨੀ ਕਿ ਬੈਂਕ ਕੰਨੀ ਪਈ ਆ ਤੁਹਾਨੂੰ ਟੈਸਟ ਕਲੀਅਰ ਕਰਨ ਵਿੱਚ ਮੈਨੂੰ ਤਾਂ ਜਿ ਬਹੁਤ ਲੱਗਦੀ ਹੈ ਕਿ ਕਈ ਵਾਰੀ ਪਤਾ ਹੀ ਨਹੀਂ ਚੱਲਦਾ ਕਿ ਦਿਨ ਕਦੋਂ ਹੋ ਰਿਹਾ ਰਾਤ ਕਦੋਂ ਹੋ ਰਹੀ ਹੈ ਜਦੋਂ ਪੇਪਰ ਨੇੜੇ ਆ ਜਾਂਦਾ ਉਦੋਂ ਤਾਂ ਕੁਝ ਨਹੀਂ ਪਤਾ ਲੱਗਦਾ ਹੈਗਾ ਕਿ ਇੰਨਾ ਸਿਲੇਬਸ ਹੁੰਦਾ ਸਾਰਾ ਕੁਝ ਰਿਵਾਈਜ਼ ਕਰਨਾ ਸਾਰਾ ਕੁਝ ਦੁਬਾਰਾ ਦੁਬਾਰਾ ਪੜ੍ਹਨਾ ਤੇ ਇੰਨੇ ਪੇਪਰ ਹੁੰਦੇ ਨੇ ਸਭ ਕੁਝ ਲਿਖ ਪਾਣਾ ਉਸ ਲਈ ਬਹੁਤ ਜ਼ਿਆਦਾ ਮਿਹਨਤ ਤਾਂ ਲੱਗਦੀ ਹੈ ਬਟ ਮੈਂ ਕਹੂੰਗੀ ਵੀ ਬਟ ਵਿਸ਼ਵਾਸ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਮਿਹਨਤ ਦੇ ਨਾਲ ਨਾਲ ਵਿਸ਼ਵਾਸ ਮਤਲਬ ਮਤਲਬ ਪੇਪਰ ਇੰਨਾ ਔਖਾ ਨਹੀਂ ਹੈ ਜੇ ਆਪਣੇ ਆਪ ਦੇ ਉੱਤੇ ਤੁਹਾਨੂੰ ਵਿਸ਼ਵਾਸ ਹੈਗਾ ਹੋਰ ਲੜਕੀਆਂ ਨੂੰ ਕੀ ਤੁਹਾਡਾ ਮੈਸੇਜ ਆ ਬੜਾ ਵੱਡੀ ਅਚੀਵਮੈਂਟ ਆ ਜਿਹੜਾ ਤੁਸੀਂ ਕਿਵੇਂ ਟੀਕੇਨ ਚਲ ਕੇ ਹੋਰਾਂ ਨੂੰ ਵੀ ਮੈਸੇਜ ਦਿੰਦੇ। ਮੈਂ ਲੜਕੀਆਂ ਨੂੰ ਤੇ ਇਹ ਕਹਾਂਗੀ ਕਿ ਉਹਨਾਂ ਨੂੰ ਹਮੇਸ਼ਾ ਆਪਣੇ ਆਪਣੇ ਉੱਤੇ ਭਰੋਸਾ ਰੱਖਣਾ ਚਾਹੀਦਾ ਹੈ ਤੇ ਆਪਣੇ ਪੈਰਾਂ ਤੇ ਖੜੇ ਹੋਣ ਦਾ ਜੋ ਵੀ ਉਹਨਾਂ ਕੋਲ ਟੈਲੈਂਟ ਆ ਉਹਨੂੰ ਪਰਸੂ ਕਰਨਾ ਚਾਹੀਦਾ ਹੈ। ਮਤਲਬ ਕਦੇ ਵੀ ਐਵੇਂ ਨਹੀਂ ਫੀਲ ਕਰਨਾ ਚਾਹੀਦਾ ਕਿ ਅਸੀਂ ਕੁੜੀਆਂ ਅਸੀਂ ਬਾਹਰ ਨਹੀਂ ਜਾ ਸਕਦੀਆਂ ਅਸੀਂ ਇਹ ਨਹੀਂ ਕਰ ਸਕਦੀਆਂ। ਆਪਣੇ ਆਪ ਦੇ ਵਿੱਚ ਉਹਨਾਂ ਨੂੰ ਪਛਾਣਨਾ ਚਾਹੀਦਾ ਕਿ ਅਸੀਂ ਕੀ ਕਰ ਸਕਦੀਆਂ ਤੇ ਉਸ ਨੂੰ ਫਿਰ ਆਪਣੀਆਂ ਸਕਿੱਲਸ ਨੂੰ ਪੂਰੀ ਤਰ੍ਹਾਂ ਉਹਨਾਂ ਨੂੰ ਹੌਨ ਕਰਕੇ ਉਹਨੂੰ ਆਪਣਾ ਆਪਣੇ ਪੈਰਾਂ ਤੇ ਖੜੇ ਹੋਣਾ ਚਾਹੀਦਾ ਹੈ। ਅਸਮੈਨ ਉਹ ਆਪਣੀ ਬੇਟੀ ਤੇ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਮੈਨੂੰ ਆਪਣੀ ਬੇਟੀ ਤੇ ਹਮੇਸ਼ਾ ਹੀ ਮਾਣ ਰਿਹਾ ਆਪਣੇ ਸਾਰੇ ਤਿੰਨੋ ਬੱਚੇ ਨੇ ਮੇਰੇ ਮੈਨੂੰ ਤਿੰਨੋ ਬੱਚਿਆਂ ਤੇ ਬਹੁਤ ਮਾਣ ਆ ਪਰ ਇਹ ਥੋੜੀ ਜੀ ਜ਼ਿਆਦਾ ਪੜ੍ਹਾਈ ਦੇ ਵਿੱਚ ਇੰਟੈਲੀਜੈਂਟ ਸੀ ਬੱਚੇ ਮਤਲਬ ਮਾਤਾ ਪਿਤਾ ਦਾ ਮਾਣ ਹੁੰਦੇ ਨੇ ਹਮੇਸ਼ਾ ਮਾਤਾ ਪਿਤਾ ਨੂੰ ਆਪਣੇ ਬੱਚਿਆਂ ਤੇ ਮਾਣ ਕਰਨਾ ਚਾਹੀਦਾ ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ ਤੇ ਹਮੇਸ਼ਾ ਹੀ ਉਹਨਾਂ ਨੂੰ ਇਹ ਸਿੱਖਿਆ ਦਿਓ ਕਿ ਬੇਟਾ ਤੁਸੀਂ ਹਮੇਸ਼ਾ ਪੋਜ਼ੀਟਿਵ ਰਹੋ ਕਿਉਂਕਿ ਜੋ ਪੋਜ਼ੀਟਿਵ ਹੈ ਉਹ ਆਪਾਂ ਨੂੰ ਹਮੇਸ਼ਾ ਹੀ ਆਪਣੇ ਕੰਮ ਆਉਂਦਾ ਹੈ ਪੋਜਿਟਿਵ ਸੋਚ ਹੈ ਜੋ ਆਪਾਂ ਸੋਚਾਂਗੇ ਚੰਗਾ ਸੋਚਾਂਗੇ ਤਾਂ ਆਪਾਂ ਚੰਗਾ ਹੀ ਪ੍ਰਾਪਤ ਕਰਾਂਗੇ। ਉਹ ਕਹਿੰਦੇ ਨੇ ਸਿਆਣਾ ਕਿ ਹੱਸ ਜਾਂਦੇ ਕਰ ਬਸਤੇ। ਅਗਰ ਆਪਾਂ ਖੁਸ਼ ਰਹਾਂਗੇ ਤਾਂ ਆਪਾਂ ਨੂੰ ਤਾਂ ਹੀ ਖੁਸ਼ੀਆਂ ਪ੍ਰਾਪਤ ਹੋਣਗੀਆਂ। ਬਾਕੀ ਗੁਰੂ ਤੇ ভরਸਾ ਤੇ ਗੁਰੂ ਮੇਰੇ ਸੰਗ ਸਦਾ ਹੈ ਨਾਲੇ ਹਮੇਸ਼ਾ ਇਹ ਆਪਣੇ ਗੱਲ ਹੈ ਜੋ ਆਪਣੇ ਲੜਵੰਨ ਕੇ ਜੋ ਰੱਖੇ ਗੁਰੂ ਹਮੇਸ਼ਾ ਉਹਦੇ ਅੰਗ ਸੰਗ ਸਹਾਇ ਹੋ ਜਾਂਦਾ ਹੈ। ਤੇ ਮੈਂ ਤਨ ਤਨ ਗੁਰਨਾਮ ਦਾਸ ਜੀ ਤੇ ਬਹੁਤ ਵਿਸ਼ਵਾਸ ਕਰਿਆ ਉਹਨਾਂ ਨੇ ਮੇਰਾ ਵਿਸ਼ਵਾਸ ਪੂਰਾ ਕੀਤਾ। ਤੇ ਅੱਜ ਮੈਨੂੰ ਮਾਣ ਆ ਕਿ ਮੈਂ ਆਪਣੇ ਗੁਰੂ ਤੇ ਵਿਸ਼ਵਾਸ ਕਰਦਾ।